ਜੈ ਦਾਤਿਆਂ ਦੀ, ਜੈ ਸਾਈਆਂ ਦੀ, ਜੈ ਖਵਾਜਾ ਪੀਰ। ਖਵਾਜਾ ਕੁਤਬਦੀਨ ਬਖਤਿਆਰ ਹਾਜੀ ਸਰਕਾਰ 2000 ਸੰਨ ਦੇ ਵਿੱਚ ਆਪ ਆ ਕੇ ਬਿਰਾਜਮਾਨ ਹੋਏ 21 ਫੁੱਟ ਥੱਲੇ।
दरबार लगता है मोइनुद्दीन चिश्ती का।
ਸਰਕਾਰ ਨੇ ਰਹਿਮਤ ਕੀਤੀ, ਅੱਜ ਤੱਕ ਉਹਨਾਂ ਦੇ ਨਾਮ ਤੇ ਉਰਸ ਮੇਲੇ ਮਨਾਏ ਜਾਂਦੇ ਆ। ਸਰਕਾਰ ਨੇ ਰਹਿਮਤ ਦਾਤ ਬਖਸ਼ੀ ਦਾਸ ਨੂੰ, 7 ਜੇਠ ਤੋਂ 11 ਜੇਠ ਤੱਕ ਹਰ ਸਾਲ ਦੀ ਤਰ੍ਹਾਂ ਮੇਲੇ ਮਨਾਏ ਜਾਂਦੇ। ਇਸ ਸਾਲ ਵੀ 2024 ਦੇ ਵਿੱਚ 7 ਜੇਠ ਤੋਂ 11 ਜੇਠ ਤੱਕ, 20 ਮਈ ਤੋਂ 24 ਮਈ ਤੱਕ ਸਰਕਾਰ ਦਾ ਮੇਲਾ ਮਨਾਇਆ ਜਾਏਗਾ।
सभी दर बंद
ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆ ਕੇ ਮੇਲੇ 'ਚ ਯੋਗਦਾਨ ਪਾਓ, ਦਰਸ਼ਨ ਦਿਓ ਤੇ ਮੇਲੇ ਦੀ ਉਹ ਰੌਣਕ ਨੂੰ ਵਧਾਓ। ਜੈ ਸਾਈਆਂ ਦੀ, ਜੈ ਦਾਤੇ।
शहर में यारो, सभी दर बंद हो जब जिंदगी के शहर में यारो।
ਖਵਾਜਾ ਪੀਰ ਸਰਕਾਰ ਦਾ।